मजाक बन के रह जाएगा तू। चाल क्या रहा है तेरे भीतर?
मेरे भीतर क्या चल रहा है ना मैं समझा पाऊंगा ना आप समझ पाओगे। मैं बस इतना जानता हूं कि कोई तुम्हें तब तक नहीं हरा सकता जब तक तुम खुद से ना हार जाओ।
ਠੀਕ ਹੈ, ਗੋਡਾ ਇੱਕ ਇੱਥੇ ਰੱਖੇ।
ਗੁੱਡਿਆ ਹਾਰ।
ਹੁਣ ਇੱਥੇ ਇੱਥੇ।
ਚੱਲ ਚੱਲ ਚਲਾ ਕੇ। ਹਾਂ ਹਾਂ।
On his head, on his head. Yes. Go. On his head, on his head. Pull, push.
ਗੁੱਡਿਆ ਗੁੱਡਿਆ, ਹਾਂ ਹਾਂ, ਇਹ ਕੰਮ ਠੀਕ ਆ।
ਅੰਦਰ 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 ਅੰਦਰ।
ਹਾਂ। ਕੱਢ। ਹਾਂ, ਗੁੱਡਿਆ। ਚਾੜ ਦੇ ਹੁਣ, ਚਾੜ ਦੇ, ਚਾੜ ਦੇ, ਚਾੜ ਦੇ। ਹੋ ਗਿਆ, ਹੋ ਗਿਆ, ਹੋ ਗਿਆ। ਇੱਕ ਹੋਰ ਹੋ ਗਿਆ, ਇੱਕ ਹੋਰ, ਇੱਕ ਹੋਰ, ਇੱਕ ਹੋਰ। ਏ, ਹੋ ਗਿਆ, ਇੱਕ ਹੋਰ ਹੋ ਗਿਆ।
ਹੁਣ ਇੱਥੇ ਇੱਥੇ।
ਆਪੂ ਆ, ਉਹ ਆਪ ਵੀ ਭੁੱਲਦੇ ਰਹੇ, ਉਹਨਾਂ ਦਾ ਸੁਪੁੱਤਰ ਆ। ਇੱਕ ਰੱਬ ਜੱਸ ਜਿਹੜੀ ਉਹ ਜੀ ਇਸ ਤੋਂ ਅਗਲਾ ਮੈਚ ਤੁਹਾਡਾ ਹੋਊਗਾ। ਮੁੱਕ ਗਿਆ ਮੈਚ। ਹਾਂਜੀ, ਮੈਚ ਫਿਨਿਸ਼। ਇਹ ਰੰਧਾਵਾ ਇੰਡੀਪੈਂਡੈਂਟ ਤੇ ਦਸ ਜ਼ੀਰੋ ਦੇ ਨਾਲ ਮੈਚ ਜਿੱਤ ਗਿਆ। ਇੱਕ ਅੰਡਰ ਦਸ ਦਾ ਫਾਈਨਲ ਆ ਜੀ, ਆ ਜਾਓ। ਰੱਬ ਜੱਸ।
ਕਲੱਬ ਤੋਂ, ਇਹ ਵੀ ਯੂ ਸਤਾਰਾਂ ਦਾ ਨੈਸ਼ਨਲ ਚੈਂਪੀਅਨ ਹੈ। ਹਰਜੋਤ ਬਸਰਾ, ਇਹ ਵੀ ਨੈਸ਼ਨਲ ਚੈਂਪੀਅਨ ਹੈ ਤੇ ਪੈਨਮ ਪੈਨਮ ਗੇਮਸ ਦੇ ਵਿੱਚ ਪਾਰਟਿਸਿਪੇਟ ਕਰਕੇ ਆਇਆ। ਬਸਰਾ ਕੈਨੇਡੀਅਨ ਮਾਊਂਟ ਰੈਸਲਿੰਗ ਕਲੱਬ ਤੋਂ ਆ ਤੇ ਬਾਲ ਕੇਸਰੀ ਅੰਡਰ ਸੋਲਾਂ ਦਾ ਟਾਈਟਲ ਆ। ਚਾਰ ਪੁਆਇੰਟ ਸਕੋਰ ਕੀਤੇ ਹਰਜੋਤ ਬਸਰੇ ਨੇ।
ਡਿਫੈਂਡ ਕਰ ਇੱਥੇ।
ਸੋ ਬਹੁਤ ਵਧੀਆ ਮੈਚ ਹੋਣ ਵਾਲਾ ਹੈ।
ਓਏ ਪ੍ਰੈਸ਼ਰ ਘਟਾ।
ਸਿੰਘ ਫਲੇਮ ਪੀਜ਼ਾ, ਜਦੋਂ ਵੈਜੀਟੇਰੀਅਨ ਪੀਜ਼ਾ ਖਾਣਾ ਨਾ ਤੇ ਸਿੰਘ ਫਲੇਮ ਪੀਜ਼ਾ ਤੇ ਜਾਣਾ। ਔਰ ਇਹ ਸਾਡੇ ਹਾਕੀ ਤੇ ਵੀ ਬਹੁਤ ਵੱਡੀਆਂ ਸੇਵਾਵਾਂ ਦਿੰਦੇ ਵੀਰ, ਔਰ ਇੱਥੇ ਵੀ ਅੱਜ ਇਹਨਾਂ ਨੇ ਸਵਾਦਿਸ਼ਟ ਪੀਜ਼ਾ ਜਿਹੜਾ ਉਹ ਭੇਜਿਆ। ਸੋ ਲੋਕੇਸ਼ਨ ਤੁਸੀਂ ਗੂਗਲ ਤੇ ਸਰਚ ਕਰ ਲੈਣੀ ਆ, ਅੱਜ ਕੱਲ੍ਹ ਬੜਾ ਸੌਖਾ ਕੰਮ ਆ। ਗੂਗਲ ਬਾਬੇ ਨੂੰ ਕਹਿਣਾ, ਲੈ ਵੀ ਦੱਸ ਸਿੰਘ ਫਲੇਮ ਕਿੱਥੇ ਆ, ਪੰਜਾਬੀ ਚ ਕਹਿ ਦੇ, ਉਹਨੇ ਤਾਂ ਵੀ ਦੱਸ ਦੇਣਾ।
ਓਏ ਇਹੀ ਗਿੱਟੇ ਦੇ ਅਟੈਕ ਆ, ਗਿੱਟੇ ਤੇ ਹੀ।
ਗੂਗਲ ਬਾਬਾ ਬੜਾ ਜਿੰਦਾਬਾਦ ਆ।
ਹਾਂਜੀ, ਰੈੱਡ ਕਾਸਟਿਊਮ ਦੇ ਵਿੱਚ ਹੈਗਾ ਹਰਜੋਤ ਸ਼ੇਰਗਿੱਲ ਤੇ ਨੀਲੀ ਦੇ ਵਿੱਚ ਹੈਗਾ ਏਕਮ ਰੰਧਾਵਾ, ਇੰਡੀਪੈਂਡੈਂਟ ਰੈਸਲਿੰਗ ਟੋਰਾਂਟੋ ਤੋਂ ਆਓ।
ਗਿੱਟਾ ਗਿੱਟਾ
ਲਓ ਜੀ, ਪੈਂਹਠ ਕਿਲੋ ਦਾ weight ਚੱਕਣ ਜਾ ਰਹੀ ਹੈ ਜੀਨਤ ਫਿਲਨ, ਪੈਂਹਠ ਕੇਜੀ।
ਅਪ ਕਰ ਕਰ, ਹੱਥ ਬਾਹਰ, ਹੱਥ ਬਾਹਰ।
ਹਾਂਜੀ, ਰੈਸਲਰ ਜਿਹੜੇ ਜਿੱਤ ਕੇ ਆਉਂਦੇ ਆ, ਦਰਸ਼ਕੋ ਤੁਹਾਡੇ ਵਿੱਚ ਗੇੜਾ ਦੇਣ ਆਉਂਦੇ ਆ, ਦੋ ਦੋ ਚਾਰ ਚਾਰ ਪੰਜ ਪੰਜ ਡਾਲਰ ਨਾਲ ਕੋਈ ਫਰਕ ਨਹੀਂ ਪੈਂਦਾ।
ਹਾਂ ਹਾਂ,
ਇਹਨਾਂ ਦਾ ਹੌਸਲਾ ਅਫਜ਼ਾਈ ਕਰਿਆ ਕਰੋ। ਸਾਲ 'ਚ ਇੱਕ ਅੱਧੀ ਵਾਰੀ ਤੁਹਾਡੇ ਕੋਲ ਇਹਨਾਂ ਨੇ ਆਉਣਾ ਹੁੰਦਾ, ਕਰਿਆ ਕਰੋ ਹੌਸਲਾ ਅਫਜ਼ਾਈ ਇਹਨਾਂ ਦਾ।
ਕਿਆ ਬਾਤ ਹੈ। ਜਸਵਿੰਦਰ ਸਿੰਘ ਗਿੱਲ ਸਾਹਿਬ, ਕਿੱਥੇ ਹੋ ਤੁਸੀਂ? ਇਨਾਮ ਦਿੰਦੇ ਹੁੰਦੇ ਗੁੜੀਆਂ ਨੂੰ ਹਮੇਸ਼ਾ।
ਗਿੱਟਾ ਗਿੱਟਾ ਗਿੱਟਾ।
ਇੱਧਰ ਬੇਟੀ ਭਾਰ ਚੱਕ ਰਹੀ ਆ। ਸੋ ਕੈਸ਼ ਪੈਸੇ ਜਿਹੜੇ ਆ ਉਹ ਤਿਆਰ ਰੱਖੋ ਵੀਰਿਓ।
ਚਾਰ ਜ਼ੀਰੋ ਦੇ ਨਾਲ ਇਹ ਮੈਚ ਚੱਲ ਰਿਹਾ।
ਓਏ ਸਰਕਲ,
ਹਰਜੋਤ ਪਹਿਲਵਾਨ ਦੇ ਚਾਰ ਪੁਆਇੰਟ ਪੰਜ, ਇੱਕ ਉਹਨਾਂ ਨੇ ਹੋਰ ਹਾਸਲ ਕਰ ਲਿਆ। ਹਾਂਜੀ, ਏਕਮ ਰੰਧਾਵਾ ਕੋਸ਼ਿਸ਼ ਕਰ ਰਿਹਾ ਪੁਆਇੰਟ ਬਣਾਉਣ ਦੀ, ਪਰ ਬਣ ਨਹੀਂ ਰਿਹਾ। ਹਰਜੋਤ ਨੇ ਫੇਰ ਟਰਾਈ ਕੀਤੀ। ਦੇਖੋ, ਸਾਡੀ ਰੈਸਲਰ ਨੂੰ ਬਹੁਤ ਵੱਡੀ ਦੇਣ ਸ਼ੀਰੀ ਪਹਿਲਵਾਨ, ਸਤਨਾਮ ਜੌਲ, ਗੁਰਜੀਤ ਪੁਰੇਵਾਲ, ਬੂਟਾ ਪਹਿਲਵਾਨ, ਮਾਲ ਪਹਿਲਵਾਨ, ਲਾਲਾ ਪਹਿਲਵਾਨ, ਸ਼ਿੰਗਾਰਾ ਪਹਿਲਵਾਨ। ਸੋ ਇਹਨਾਂ ਨੂੰ ਗਾਂਹ ਨੂੰ ਵੀ ਬੇਨਤੀ ਹੈ ਵੀ ਇਕੱਠੇ ਹੋ ਕੇ ਕੋਈ ਆਪਾਂ ਵਧੀਆ ਵੱਡੇ ਟੂਰਨਾਮੈਂਟ ਆਰਗੇਨਾਈਜ਼ ਕਰੋ।
ਓਏ ਗਿੱਟਾ।
ਤਿਹੱਤਰ ਕਿਲੋ ਚੱਕਣਾ ਜੀ ਗੁੜੀਆਂ ਨੇ ਹੁਣ। Zeenat are going to clean, ਭਾਜੀ ਕੀ ਕਹਿੰਦੇ, ਕਲੀਨ ਕਲੀਨ ਐਂਡ ਜਰਕ, ਇਹ ਖੇਡ ਦਾ ਨਾਂ ਆ, ਕਿਉਂਕਿ ਵੇਟ ਚੱਕਿਆ ਹੀ ਕਦੇ ਨਹੀਂ, ਪਤਾ ਕਿਵੇਂ ਹੋਵੇ।
ਨਹੀਂ ਭਾਜੀ। ਓਏ ਪੈਰਾਂ ਤੇ, ਪੈਰਾਂ ਤੇ।
ਸੋ
ਸੱਤ ਜ਼ੀਰੋ ਦੇ ਨਾਲ ਮੈਚ ਚੱਲ ਰਿਹਾ। ਇੱਥੇ ਰੈਸਲਿੰਗ ਨੂੰ ਬਹੁਤ ਵੱਡੀ ਦੇਣ ਆ ਪੰਜਾਬੀਆਂ ਦੀ, ਜਿਵੇਂ ਜੋਗੀ ਜੌਲ, ਉਸ ਤੋਂ ਬਾਅਦ ਅਰਜਨ ਭੁੱਲਰ, ਅਮਨ ਢੇਸੀ, ਸ਼ਾਨ ਰੰਧਾਵਾ ਤੇ
ਓਏ ਸਰਕਲ ਕਰ ਯਾਰ, ਬੰਦਾ ਘੁਲਦਾ ਹੀ ਬਹੁਤ ਵਾ, ਭੈ ਬਣ ਕੇ ਘੁਲ ਰਿਹਾ।
ਅਰਜਨ ਗਿੱਲ। ਇਹਨਾਂ ਨੂੰ
ਬਾਹੂ ਚੀਮਾ ਭਾਜੀ ਕਹਿੰਦੇ ਹੁਣ ਤਾਂ ਆਪਣਾ ਹੀ ਨਹੀਂ ਚੱਕਿਆ ਜਾਂਦਾ, ਇਹਦਾ ਨਾਂ ਕੀ ਪਤਾ ਹੋਣਾ ਕਹਿੰਦੇ ਵੇਟ ਦਾ। ਗੱਲ ਤੁਹਾਡੀ ਠੀਕ ਹੈ ਭਾਜੀ।
ਪੰਜਾਬ ਤੋਂ ਤਾਂ ਕੋਈ ਪੰਜਾਬੀ ਨਹੀਂ ਗਿਆ ਓਲੰਪਿਕ ਨੂੰ, ਇੱਥੋਂ ਇਹ ਸਾਰੇ ਓਲੰਪਿਕ ਨੂੰ ਗਏ ਵੇ ਆ ਰੈਸਲਰ।
ਰਵੀ ਸੋਢੀ ਕਾਮਨਵੈਲਥ ਦਾ ਗੋਲਡ ਮੈਡਲਿਸਟ ਸੀਗਾ, ਉਹ ਸਾਡੇ ਵਿੱਚ ਨਹੀਂ ਰਹੇ। ਉਹ ਹਰੇਕ ਸਾਲ ਇਹ ਪਟਕੇ ਦੇ ਵਿੱਚ ਉਹਨਾਂ ਦਾ ਯੋਗਦਾਨ ਹੁੰਦਾ ਇਸ ਟੂਰਨਾਮੈਂਟ ਤੇ, ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੂੰ ਯਾਦ ਕਰਦੇ ਆ ਹਰੇਕ ਸਾਲ ਸਤਨਾਮ ਜੌਲ।
ਤੇ ਦੋ ਖਿਡਾਰੀ ਆ, ਕਹਿੰਦੇ ਭਲਵਾਨਾਂ ਚ ਮੰਨਦੇ ਆ ਔਰ ਹਮੇਸ਼ਾ ਇਹ ਮਾਣ ਬਖਸ਼ਦੇ ਆ ਸਤਨਾਮ ਭਾਜੀ।
ਲੋ ਜੀ, ਦੋ ਪੁਆਇੰਟ ਹੋਰ ਪਏ ਨੇ ਤੇ ਰੋਲ ਕਰਨ ਦੀ ਟਰਾਈ ਦੇ ਵਿੱਚ। ਲੋ ਜੀ, ਦੋ ਹੋਰ, ਦੋ ਹੋਰ। ਜੇ ਦੁਬਾਰਾ ਰੋਲ ਕਰਨਗੇ ਤਾਂ ਦੋ ਹੋਰ ਵੀ ਬਣ ਸਕਦੇ ਆ। ਜਿੰਨੇ ਵਾਰੀ ਰੋਲ ਕਰੋ, ਉਨੇ ਹੀ ਦੋ ਦੋ ਬਣ ਜਾਂਦੇ ਆ। ਇਹ ਸੱਤ ਜ਼ੀਰੋ ਦੇ ਨਾਲ ਚੱਲ ਰਿਹਾ। ਜੇ ਕਿਸੇ ਵੀ।